मैं सरवण सिंह पंदेर दोनों फोरमों का कोऑर्डिनेटर बोल रहा है इस समय अमृतसर गोल्डन गेट मेरे पीछे नजर आ रहा है ये आज हम लोग पंजाब बंद की मुहिम चला रहे हैं बरसात हो रही है फिर भी किसान बड़ी तादाद में पंजाब बंद को सफल करने के लिए हर गली हर कुछ तक पूरे अमृतसर की लगभग चौदह रोड्स हैं जो अमृतसर सिटी को आती चौदह की चौदह रोड के ऊपर जो है ये काफिला चल रहा है और बड़ी तादत में शहरियों ने कहा है दुकानदारों ने कहा है सब्जी बेचने वालों ने कहा है ये थ्री व्हीलर वालों ने कहा है सारे ट्रांसपोर्टरों ने बोला अभी हम तीस को पंजाब बंद रखेंगे ये अमृतसर अभी जहाँ अंतर्राज्यीय बस अड्डा वहाँ जाएंगे हम लोग और ये लगातार हम लोग चल रहे हैं और तीस का बंद मोदी सरकार की जड़े हिला देगा और ਇਹ ਵੀ ਮੰਗ ਕਰੇਗਾ ਸ਼੍ਰੀ ਅਕਾਲੀ ਦਲ ਕਾਂਗਰਸ ਆਮ ਆਦਮੀ ਪਾਰਟੀ ਆਪਣੀ ਸਥਿਤੀ ਕੋ ਸਪਸ਼ਟ ਕਰੇ ਕਿ ਉਹ ਪੰਜਾਬ ਬੰਦ ਕੇ ਸਾਥ ਹੈ ਜਾਂ ਮੋਦੀ ਸਰਕਾਰ ਕੇ ਸਾਥ ਹੈ। ਧੰਨਵਾਦ। ਲੱਗਦਾ 30 ਅੱਜ ਦੇਖੋ ਜੀ ਅਬਰਸਰ ਦੇ ਵਿੱਚ ਆ ਸਾਰੇ ਦੁਕਾਨਦਾਰ ਜੀ ਇਹਨਾਂ ਨੂੰ ਪੁੱਛੋ ਅੱਜ ਬੰਦ ਦਾ ਸੱਦਾ ਦੇ ਰਿਹਾ ਹੈ ਕਿ ਹਾਜੀ ਸਰਕਾਰ ਦੀ ਬੰਦ ਬਾਰੇ ਸੱਦਾ ਦੇ ਰਿਹਾ ਹੈ ਤੁਹਾਡੀ। ਬਹੁਤ ਵਧੀਆ ਜੀ ਬਹੁਤ ਵਧੀਆ ਸਾਰੇ ਭਰਾ ਨਾਸਕੋ ਦਵਾਂਗੇ ਅਸੀਂ। ਆਹ ਡੇ ਵਾਲੇ ਆਹ ਦੁਪੁਤਰੀ ਦੇ ਪ੍ਰਧਾਨ ਨੇ ਬੋਲੋ ਪ੍ਰਧਾਨ ਸਾਹਿਬ ਬੰਦ ਰਹਿਣਗੇ ਦੁਕਾਨਾਂ ਸਭ ਜਿਹੜੇ ਬੰਦ ਚਲੋ ਠੀਕ ਆ ਧੰਨਵਾਦ ਜੀ ਸਾਰੇ ਸ਼ਹਿਰੀ ਸਹਿਯੋਗ ਦੇ ਰਹੇ ਆ ਜੀ ਧੰਨਵਾਦ ਸੁਣੋ ਸੁਣੋ ਸਾਰੇ ਸ਼ਹਿਰ ਵਾਸੀਓ ਦੁਕਾਨਦਾਰ ਰੇੜੀ ਫੜੀ ਰੇੜੀ ਵਾਲਿਓ ਸਾਰਿਆਂ ਨੂੰ ਬੇਨਤੀ ਆ ਜੀ 30 ਤਰੀਕ ਨੂੰ ਪੰਜਾਬ ਪੰਡਾ ਸੱਤਾ ਦਿੱਤਾ ਜਾ ਰਿਹਾ ਵਾ ਇਹ ਪੰਜਾਬ ਪੰਡਾ ਸੱਤਾ ਪੰਜਾਬ ਦਾ ਖੇਤੀਬਾੜੀ ਦਾ ਅਰਥਚਾਰਾ ਤੇ ਛੋਟੇ ਦੁਕਾਨਦਾਰ ਭਰਾਵਾਂ ਨੂੰ ਵਪਾਰੀਆਂ ਨੂੰ ਪਹੁੰਚਾਉਣ ਵਾਸਤੇ ਦੇਸ਼ ਦੇ ਸਮੁੱਚੇ ਕਿਸਾਨਾਂ ਮਜ਼ਦੂਰਾਂ ਦੇ ਹੱਕ ਪਹੁੰਚਾਉਣ ਵਾਸਤੇ ਜਿਹੜਾ ਬਾ 20 ਬੰਦਾਂ ਛੱਡਾ ਦਿੱਤਾ ਜਾ ਰਿਹਾ ਵਾ